ਪੰਜਾਬ 'ਚ ਮਿਸ਼ਨ ਤੇਰਾਂ ਜ਼ੀਰੋ ਤੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮ ਚਾਰ ਵਜੇ ਜ਼ੀਰਾ 'ਚ ਤਾਂ ਛੇ ਵਜੇ ਖੇਮਕਰਨ ਤੇ ਭਿੱਖੀਵਿੰਡ 'ਚ ਕੱਢਣਗੇ ਰੋਡ ਸ਼ੋਅ। ਪਾਰਟੀ ਦੇ ਉਮੀਦਵਾਰਾਂ ਲਈ ਜੁਟਾਉਣਗੇ ਸਮਰਥਨ। ਅੱਜ ਅੰਮ੍ਰਿਤਸਰ ਅਤੇ ਖਡੂਰ ਸਾਹਿਬ ਦੇ ਦੌਰੇ ਤੇ ਰਹਿਣਗੇ ਸੁਖਬੀਰ ਸਿੰਘ ਬਾਦਲ। ਪਾਰਟੀ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ, ਤਾਂ ਖਡੂਰ ਸਾਹਿਬ ਤੋਂ ਵਲਟੋਹਾ ਦੇ ਹੱਕ 'ਚ ਮੰਗਣਗੇ ਵੋਟਾਂ। News eighteen Punjab ਤੇ ਸਿਕੰਦਰ ਸਿੰਘ ਮਲੂਕਾ ਨੇ ਵੱਡੇ ਸਵਾਲਾਂ ਤੋਂ ਚੁੱਕਿਆ ਪਰਦਾ। ਬੀਜੇਪੀ ਨਾਲ ਗਠਜੋੜ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਨੂੰਹ ਪੁੱਤ ਤੇ ਬੀਜੇਪੀ ਜਾਣ ਦੇ ਸਵਾਲਾਂ ਤੇ ਦਿੱਤੇ ਜਵਾਬ। ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਭਰੀ ਨਾਮਜ਼ਦਗੀ, ਪਰ ਨਾਲ ਹੀ ਕਿਹਾ ਜੇ ਅੰਮ੍ਰਿਤਪਾਲ ਦੇ ਕਾਗਜ਼ ਪਾਏ ਗਏ ਸਹੀ ਤਾਂ ਅਸੀਂ ਆਪਣੀ ਨਾਮਜ਼ਦਗੀ ਲੈ ਲਵਾਂਗੇ ਵਾਪਸ। ਚਰਨਜੀਤ ਚੰਨੀ ਦੀ ਵੀਡੀਓ ਮਾਮਲੇ 'ਚ ਕਾਂਗਰਸ ਨੇ ਜਲੰਧਰ ਪੁਲਿਸ ਕਮਿਸ਼ਨ ਨੂੰ ਦਿੱਤੀ ਸ਼ਿਕਾਇਤ, ਕਿਹਾ ਵੀਡੀਓ ਤੋੜ ਮਰੋੜ ਕੇ ਪੇਸ਼ ਕਰਨ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਹੋਵੇ ਐਕਸ਼ਨ। ਭ੍ਰਿਸ਼ਟਾਚਾਰ ਨੂੰ ਲੈ ਕੇ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦਾ ਇੱਕ ਦੂਜੇ ਤੇ ਇਲਜ਼ਾਮ। ਬਿੱਟੂ ਬੋਲੇ ਬੱਸਾਂ ਦੀਆਂ ਬੋਡੀਆਂ ਦੇ ਘਪਲੇ ਕਰਕੇ ਵੜਿੰਗ ਤੇ ਸੀਐਮ ਮਾਨ ਦਾ ਦਬਾਅ। ਵੜਿੰਗ ਦਾ ਪਲਟਵਾਰ, ਬਿੱਟੂ ਦੱਸਣ ਕਿਹੜੀ ਜ਼ਮੀਨ ਗਹਿਣੇ ਕਰਕੇ ਕਰੋੜ ਤਰਾਸੀ ਲੱਖ ਦਾ ਕੀਤਾ ਪ੍ਰਬੰਧ। ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਨੇ ਭਖਾਈ ਚੋਣ ਮੁਹਿੰਮ। ਲੁਧਿਆਣਾ ਨਾਰਥ, ਸਾਊਥ ਅਤੇ ਦਾਖਾ 'ਚ ਕਰਨਗੇ ਚੋਣ ਪ੍ਰਚਾਰ। ਸਵੇਰੇ ਸਾਢੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਮਿਲਣਗੇ ਲੋਕਾਂ ਨੂੰ। ਨਾਮਜ਼ਦਗੀਆਂ ਦੇ ਆਖਰੀ ਦਿਨ ਕੱਲ ਪੰਜਾਬ 'ਚ ਦੋ ਸੌ ਛੱਬੀ ਉਮੀਦਵਾਰਾਂ ਨੇ ਭਰਿਆ ਪਰਚਾ। ਅੱਜ ਸਾਰੇ ਪੰਜ ਸੌ ਅਠਾਨਵੇਂ ਪਰਚਿਆਂ ਦੀ ਹੋਵੇਗੀ ਪੜਤਾਲ। ਸਤਾਰਾਂ ਤਰੀਕ ਤੱਕ ਨਾਮ ਲਏ ਜਾ ਸਕਦੇ ਨੇ ਵਾਪਸ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਾਖਲ ਕੀਤਾ ਨੋਮੀਨੇਸ਼ਨ। ਤੀਜੀ ਵਾਰ ਵਾਰਾਣਸੀ ਦੇ ਰਣ 'ਚ ਉਤਰੇ ਪੀਐਮ। ਨਾਮਜ਼ਦਗੀ ਤੋਂ ਪਹਿਲਾਂ ਕੀਤਾ ਗੰਗਾ ਪੂਜਨ ਅਤੇ ਕਾਲ ਭੈਰੋ ਦੇ ਦਰਸ਼ਨ। ਚੋਣ ਜ਼ਾਬਤੇ ਵਿਚਾਲੇ ਮਾਨ ਸਰਕਾਰ ਨੇ ਕਿਸਾਨਾਂ ਦੇ ਮੁਆਵਜ਼ੇ ਦੀ ਚੋਣ ਕਮਿਸ਼ਨ ਤੋਂ ਲਈ ਮਨਜ਼ੂਰੀ। ਬਠਿੰਡਾ ਤੇ ਸੰਗਰੂਰ ਦੇ ਕਿਸਾਨਾਂ ਨੂੰ ਫਸਲਾਂ ਦੇ ਖਰਾਬੇ ਦਾ ਮਿਲੇਗਾ ਮੁਆਵਜ਼ਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਵੱਡੀ ਖਬਰ ਦੇ ਨਾਲ ਕਰਾਂਗੇ ਜੋ ਕਿ Rajasthan ਦੇ ਝੁੰਝੁਨੂ 'ਚ ਸਾਹਮਣੇ ਆਈ ਹੈ। Rajasthan ਦੇ ਝੁੰਝੁਨੂ 'ਚ ਇੱਕ ਵੱਡਾ ਹਾਦਸਾ ਹੋਇਆ ਜਿੱਥੇ ਕਿ ਕਈ ਸੌ ਫੁੱਟ ਡੂੰਘੀ ਖਾਣ 'ਚ ਪੰਦਰਾਂ ਲੋਕ ਫਸੇ ਹੋਏ ਨੇ ਤੇ ਲਿਫਟ ਖਰਾਬ ਹੋਣ ਕਰਕੇ ਪੂਰਾ ਹਾਦਸਾ ਵਾਪਰਿਆ ਹੈ। Rajasthan ਦੇ ਝੁੰਝੁਨੂ ਦੀਆਂ ਪੂਰੀਆਂ ਤਸਵੀਰਾਂ ਨੇ। ਨਿਰੀਖਣ ਕਰਨ ਦੇ ਲਈ ਅੰਦਰ ਗਏ ਸਨ ਲੋਕ, ਯਾਨੀ ਕਿ ਇੰਸਪੈਕਸ਼ਨ ਕਰਨ ਲਈ ਅੰਦਰ ਗਏ ਸਨ ਲੋਕ, ਪਰ ਉੱਥੇ ਹੀ ਫਸ ਗਏ, ਉੱਥੇ ਹੀ ਸਟਕ ਹੋ ਗਏ। ਵਾਪਸ ਆਉਂਦੇ ਵੇਲੇ ਲਿਫਟ ਇੱਕ ਰੱਸੀ ਦੀ ਲਿਫਟ ਦੀ ਇੱਕ ਰੱਸੀ ਟੁੱਟ ਗਈ ਤੇ H C L ਦੀ ਕੋਲੀਹਾਨ ਖਾਨ ਚ ਆ ਲੋਕ ਫਸੇ ਹੋਏ ਦੱਸੇ ਜਾ ਰਹੇ ਨੇ। ਮੌਕੇ ਤੇ ਸਥਾਨਕ ਲੋਕ ਉੱਥੇ ਵੱਡੀ ਤਾਦਾਦ 'ਚ ਮੌਜੂਦ ਹੈ। ਐਨਡੀਆਰਐਫ ਦੀ ਟੀਮਾਂ ਮੌਕੇ ਤੇ ਮੌਜੂਦ ਨੇ ਤਾਂ ਜੋ ਜੋ ਫਸੇ ਲੋਕ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਰੈਸਕਿਊ ਕੀਤਾ ਜਾ ਸਕੇ। ਰੈਸਕਿਊ ਮੁਹਿੰਮ ਰਾਤ ਤੋਂ ਚਲਾਈ ਜਾ ਰਹੀ ਹੈ। ਐਂਬੂਲੈਂਸ ਅਤੇ ਡਾਕਟਰਸ ਦੀ ਟੀਮਾਂ ਵੀ ਤਾਇਨਾਤ ਕੀਤੀਆਂ ਜਾ ਰਹੀਆਂ ਨੇ ਕਿ ਰੈਸਕਿਊ ਆਪਰੇਸ਼ਨ ਚਲਾਇਆ ਜਾਏ, ਫਸੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਜਾਏ ਤੇ ਤੁਰੰਤ ਉਹਨਾਂ ਨੂੰ ਰਾਹਤ ਦਿੱਤੀ ਜਾਏ। Rajasthan ਦੇ ਝੁੰਝੁਨੂ 'ਚ ਵੱਡਾ ਹਾਦਸਾ ਵਾਪਰਿਆ ਹੈ। ਮੌਕੇ ਦੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਮਾਮ ਸਥਾਨਕ ਪੁਲਿਸ ਉੱਥੇ ਮੌਜੂਦ ਹੈ, ਰੈਸਕਿਊ ਟੀਮਾਂ ਮੌਕੇ ਤੇ ਮੌਜੂਦ ਨੇ, ਐਂਬੂਲੈਂਸ ਤੁਸੀਂ ਵੇਖ ਪਾ ਰਹੇ ਹੋ। ਇਸ ਵਿਚਾਲੇ ਆ ਮਸ਼ੱਕਤ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਸਕੇ। ਮੇਰੇ ਨਾਲ ਮੇਰੇ ਸਹਿਯੋਗੀ ਭਵਾਨੀ ਸਿੰਘ ਫੋਨ ਲਾਈਨ ਤੇ ਮੌਜੂਦ ਹੈ। भवानी, जानना चाहेंगे ये कौन सी माइन है, ये हादसा कब वापरा, तो इसी ਵਿਚਾਲੇ हम आपसे जानना चाहेंगे कि जो रेस्क्यू ऑपरेशन है अभी तक कहां पहुंचा?
देखिए नवजोत, आ, ये आ, कल शाम को आठ आठ बजकर दस मिनट पर ये विजिलेंस का टीम थी जो कोलकाता से आई थी आ, चेक करने के लिए, वो खदान के अंदर गई और उस दौरान अठारह सौ फीट की गहराई पर आ, ये जो सपोर्ट करने वाली रस्सी थी लिफ्ट को, वो टूट गई थी। उससे वहां पर वो फंस गए। उसके बाद में रेस्क्यू का काम शुरू हुआ। ग्यारह घंटे से रेस्क्यू ऑपरेशन चल रहा है। आ, कई टीमें जो लगी हुई है, पुलिस की है, एस डी आर एफ की टीम लगी हुई है वहां पर और कोशिश की जा रही है, लेकिन अभी तक कामयाबी नहीं मिली है।
हम्म
आ, उम्मीद की जा रही है कि जल्दी शायद यह अच्छी खबर मिले कि उनको निकाल लिया जाए, लेकिन अभी फिलहाल कोशिश जारी है। डॉक्टरों की वहाँ टीम मौके पर लगाई गई है, एम्बुलेंस भी तैयार है किसी भी वक्त उनको निकालने के लिए। और ये जो विजिलेंस की टीम है जिसमें कोलकाता के और, और दिल्ली के अफसर शामिल हैं, उसमें जो ये hindustan copper limited की जो माइंस है, ये एशिया की सबसे बड़ी copper mines है और यहाँ पर इस जो यूनिट के हेड है वो भी फंसे हुए हैं।
हम्म
तो जो बड़े सीनियर अफसर हैं वो काफी इस लिफ्ट के अंदर फंसे हुए हैं। जी
जी, तो भवानी ये भी जानना चाहेंगे कि क्या कुछ अंदर प्रबंध भेजे गए हैं, क्योंकि जाहिर सी बात है कि जमीन के नीचे आप कह रहे हैं इतनी गहरी जो माइन है, ऑक्सीजन के पुख्ता प्रबंध किए गए हैं?
देखिए, दवाइयां और फूड पैकेट भेजे गए हैं नीचे, और क्योंकि माइंस के अंदर नीचे भी कुछ इंतजाम रहते हैं यहाँ पर, और वहाँ ये कोशिश की जा रही है कि ऊपर से जो सपोर्ट दिया जा सकता वो कोशिश की जा रही है, क्योंकि गहराई काफी ज्यादा है।
हम्म हम्म
आप अठारह सौ फीट आप मान के चलिए कि काफी गहराई होती है, इसलिए कई तरीके की मुश्किलात आ रही है।
हम्म
वो कोशिश हर तरफ से की जा रही है। एडमिनिस्ट्रेशन की टीम वहां पर है, एक्सपर्ट्स को बुलाया गया है, और क्योंकि ये जो माइंस का एडमिनिस्ट्रेशन है ये भी काफी लंबा चौड़ा है, क्योंकि काफी बड़ा प्रबंधन है इसका, तो पूरी कोशिश हर तरफ से की जा रही है। जी।
ਜੀ ਜੀ ਬਹੁਤ ਬਹੁਤ ਸ਼ੁਕਰੀਆ ਭਵਾਨੀ ਹਮੇਂ ਤਮਾਮ ਜਾਣਕਾਰੀ ਦੇਣ ਲਈ। ਤੇ Rajasthan ਦੇ ਝੁੰਝੁਨੂ ਚ ਵੱਡਾ ਹਾਦਸਾ ਵਾਪਰਿਆ। ਹਿੰਦੁਸਤਾਨ ਲਿਮਟਿਡ ਦੀ ਆ copper mine ਦੱਸੀ ਜਾ ਰਹੀ ਹੈ ਤੇ ਯੂਨਿਟ ਦੇ ਹੈੱਡ ਵੀ ਅੰਦਰ ਫਸੇ ਹੋਏ ਨੇ। ਅਠਾਰਾਂ ਸੌ ਫੁੱਟ, ਤਕਰੀਬਨ ਅਠਾਰਾਂ ਸੌ ਫੁੱਟ ਡੂੰਘੀ ਮਾਈਨ ਦੱਸੀ ਜਾ ਰਹੀ ਹੈ। ਟੀਮ ਆਈ ਸੀਗੀ ਦਿੱਲੀ ਤੇ ਕੋਲਕਾਤਾ ਤੋਂ, ਤਮਾਮ ਆਫੀਸਰਸ ਆਏ ਸੀਗੇ ਇੰਸਪੈਕਸ਼ਨਸ ਦੇ ਲਈ। ਇਸੇ ਵਿਚਾਲੇ ਅੰਦਰ ਸਟਕ ਹੋ ਗਏ। ਜੋ ਲਿਫਟ ਸੀਗੀ ਉਸ ਦੀ ਇੱਕ ਰੱਸੀ ਟੁੱਟ ਗਈ ਤੇ ਤਕਰੀਬਨ ਕੱਲ ਦੇਰ ਸ਼ਾਮ ਰਾਤ ਅੱਠ ਵਜੇ ਪੂਰਾ ਹਾਦਸਾ ਵਾਪਰਿਆ ਸੀਗਾ। ਤਕਰੀਬਨ ਗਿਆਰਾਂ ਘੰਟੇ ਤੋਂ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ। ਹਾਲਾਂਕਿ ਮੈਡੀਸਿਨਸ ਤੇ ਤਮਾਮ ਪ੍ਰਬੰਧ ਕੀਤੇ ਗਏ ਨੇ। ਜੋ ਮਾਈਨ ਹੈ ਕਾਫੀ ਡੂੰਘੀ ਹੈ। ਇਸ ਵਿਚਾਲੇ ਛੇਤੀ ਤੋਂ ਛੇਤੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤਮਾਮ ਜੋ ਪੰਦਰਾਂ ਲੋਕ ਫਸੇ ਹੋਏ ਨੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਏ। ਪਰ ਮੰਦਭਾਗਾ ਹਾਦਸਾ ਹੈ ਰਾਜਸਥਾਨ ਦੇ ਝੁੰਝੁਨੂ 'ਚ, ਜਿੱਥੇ ਕਿ ਪੰਦਰਾਂ ਲੋਕ ਫਸੇ ਹੋਏ ਨੇ। ਆ ਯੂਨਿਟ ਦੇ ਹੈੱਡ ਵੀ ਅੰਦਰ ਇੰਸਪੈਕਸ਼ਨ ਦੇ ਲਈ ਗਏ ਸੀ ਜਦੋਂ ਸਟਕ ਹੋ ਗਏ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਪੰਜਾਬ ਦੀ। ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਨੇ ਆਪਣੀ ਨਾਮਜ਼ਦਗੀ ਭਰੀ ਹੈ ਤੇ ਹਰਪਾਲ ਸਿੰਘ ਬਲੇਰ ਨੇ ਕਾਗਜ਼ ਦਾਖਲ ਕੀਤੇ। ਦੱਸਦੇ ਕਿ ਸਾਨੂੰ ਸ਼ੱਕ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਰੱਦ ਹੋ ਸਕਦੇ ਨੇ। ਆ ਬਲੇਰ ਦਾ ਸਟੇਟਮੈਂਟ ਸਾਹਮਣੇ ਆਈ ਹੈ। ਇਸ ਦੇ ਵਿਚਾਲੇ ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਦੇ ਕਾਗਜ਼ ਸਹੀ ਪਾਏ ਗਏ ਤਾਂ ਅਸੀਂ ਆਪਣੀ ਨਾਮਜ਼ਦਗੀ ਵਾਪਸ ਲੈ ਲਵਾਂਗੇ। ਅੰਮ੍ਰਿਤਪਾਲ ਦੇ ਕਾਗਜ਼ ਮਨਜ਼ੂਰ ਹੁੰਦੇ ਹੀ ਵਾਪਸ ਅਸੀਂ ਲਵਾਂਗੇ ਨਾਮਜ਼ਦਗੀ। ਪਹਿਲਾਂ ਅੰਮ੍ਰਿਤਪਾਲ ਲਈ ਸੀਟ ਛੱਡਣ ਦਾ ਐਲਾਨ ਕਰ ਚੁੱਕਿਆ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਇਸ ਵਿਚਾਲੇ ਜੋ ਅੰਮ੍ਰਿਤਪਾਲ ਸਿੰਘ ਹੈ ਐਨਐਸਏ ਲੱਗਿਆ ਹੋਇਆ ਹੈ, ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਉਸ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਇੰਡੀਪੈਂਡੈਂਟਲੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਜਾਏਗੀ। ਹਾਲਾਂਕਿ ਨਾਮਜ਼ਦਗੀ ਦਾਖਲ ਕਰ ਦਿੱਤੀ ਗਈ ਹੈ। ਅੱਜ ਪੰਦਰਾਂ ਮਈ ਹੈ, ਅੱਜ ਸਕਰੂਟਨੀ ਕੀਤੀ ਜਾਣੀ ਹੈ, ਯਾਨੀ ਕਿ ਛਾਂਟੀ ਕੀਤੀ ਜਾਣੀ ਹੈ ਤੇ ਇਸ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਦੇ ਵੱਲੋਂ ਨਾਮਜ਼ਦਗੀ ਦਾਖਲ ਕਰ ਦਿੱਤੀ ਗਈ। ਉਹਨਾਂ ਨੂੰ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਅੰਮ੍ਰਿਤਪਾਲ ਦੇ ਜੋ ਪੇਪਰਸ ਨੇ ਉਹ ਰੱਦ ਕੀਤੇ ਜਾ ਸਕਦੇ ਨੇ। ਇਸ ਵਿਚਾਲੇ ਸੇਫ ਸਾਈਡ ਦੇ ਲਈ ਉਹਨਾਂ ਨੇ ਆਪਣੀ ਨਾਮਜ਼ਦਗੀ ਭਰ ਦਿੱਤੀ ਹੈ। ਜੇ ਅੰਮ੍ਰਿਤਪਾਲ ਸਿੰਘ ਦੇ ਪੇਪਰਸ ਮਨਜ਼ੂਰ ਹੋ ਜਾਂਦੇ ਨੇ, ਨਾਮਜ਼ਦਗੀ ਪ੍ਰੋਪਰ ਥਰੂ ਹੋ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਆਪਣੀ ਨਾਮਜ਼ਦਗੀ ਵਾਪਸ ਲੈ ਲਈ ਜਾਏਗੀ।
ਮੈਂ ਮੈਦਾਨ ਦੇ ਵਿੱਚ ਪੇਪਰ ਇਸ ਕਰਕੇ ਦਾਖਲ ਕੀਤੇ ਆ ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਸੀ ਕਿ ਸਾਨੂੰ ਆਪਣਾ ਦਬਾਅ ਬਣਾਉਣ ਵਾਸਤੇ ਇਹ ਰਵਾਇਤੀ ਪਾਰਟੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ਾਂ ਦੇ ਨਾਲ ਛੇੜਛਾੜ ਨਾ ਕਰਨ। ਇਸ ਕਰਕੇ ਅਸੀਂ ਆਪਣੇ ਅੱਜ ਨਾਮਜ਼ਦਗੀ ਪੇਪਰ ਭਰੇ ਆ। ਜਦ ਉਹਨਾਂ ਦੇ ਪੇਪਰ ਕੱਲ੍ਹ ਨੂੰ ਅਸੈਪਟ ਹੋ ਜਾਣਗੇ ਤੇ ਅਸੀਂ ਉਹਨਾਂ ਨੂੰ ਵਿਡਰਾਅ ਕਰਾਂਗੇ। ਸੋ ਇਹ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਇਲੈਕਸ਼ਨ ਲੜੀਏ। ਖਡੂਰ ਸਾਹਿਬ ਹਲਕਾ ਤੋਂ ਚੋਣ ਬਿਲਕੁਲ ਵੀ ਨਹੀਂ ਲੜ ਰਿਹਾ।
ਚੋਣ ਪ੍ਰਚਾਰ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੀ ਪੂਰੀ ਤਾਕਤ ਝੋਂਕ ਦਿੱਤੀ ਗਈ ਹੈ। ਸਮਰਾਲਾ 'ਚ ਸੀਐਮ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਦੱਸ ਗੁਰਪ੍ਰੀਤ ਸਿੰਘ ਜੀਪੀ ਦੇ ਲਈ ਚੋਣ ਪ੍ਰਚਾਰ ਕਰਦੇ ਸੀਐਮ ਭਗਵੰਤ ਮਾਨ ਨਜ਼ਰ ਆਏ। ਇਸ ਦੇ ਵਿਚਾਲੇ ਮੁੱਲਾਪੁਰ ਦਾਖਾ 'ਚ ਵੀ ਪਰਾਸ਼ਰ ਪੱਪੀ ਦੇ ਲਈ ਉਹਨਾਂ ਨੇ ਸਮਰਥਨ ਜੁਟਾਇਆ। ਸੀਐਮ ਮਾਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰੰਗਲਾ ਪੰਜਾਬ ਬਣਾਉਣ ਲਈ ਤੁਸੀਂ ਸਾਥ ਦਿਓ। ਪੰਜਾਬ 'ਚ ਤੇਰਾਂ ਜ਼ੀਰੋ ਹੋਣ ਦਾ ਮੁੜ ਦਾਅਵਾ ਕੀਤਾ ਗਿਆ ਹੈ ਭਗਵੰਤ ਮਾਨ ਦੇ ਵੱਲੋਂ।
ਤੇ ਤਸਵੀਰਾਂ ਤੁਹਾਨੂੰ ਕੱਲ੍ਹ ਦੀਆਂ ਵਿਖਾ ਰਹੇ ਹਾਂ। ਪੂਰੀ ਤਾਕਤ ਝੋਕ ਦਿੱਤੀ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ। ਦੋ ਵੱਖ-ਵੱਖ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਗੁਰਪ੍ਰੀਤ ਸਿੰਘ ਜੀਪੀ ਜੋ ਫਤਿਹਗੜ੍ਹ ਸਾਹਿਬ ਸੀਟ ਤੋਂ ਉਮੀਦਵਾਰ ਨੇ, ਚੋਣ ਪ੍ਰਚਾਰ ਉਹਨਾਂ ਦੇ ਹੱਕ 'ਚ ਕਰਦੇ ਹੋਏ ਸੀਐਮ ਭਗਵੰਤ ਮਾਨ ਨਜ਼ਰ ਆ ਰਹੇ।
ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਛੇ, ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ, ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ ਚੋਂ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ।
ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਸੰਪੰਨ ਕਰ ਦਿੱਤੀ ਗਈ। ਇਸ ਵਿਚਾਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਪੂਰੇ ਪੰਜਾਬ 'ਚ ਬੱਤੀ ਸੌ ਕਿਲੋਮੀਟਰ ਦੀ ਯਾਤਰਾ ਕੀਤੀ ਗਈ ਹੈ। ਪੰਜਾਬ 'ਚ ਤਬਦੀਲੀ ਦੀ ਹਵਾ ਚੱਲ ਰਹੀ ਹੈ। ਮੌਜੂਦਾ ਸਰਕਾਰ ਖਿਲਾਫ ਲੋਕਾਂ ਅੰਦਰ ਕਾਫੀ ਗੁੱਸਾ ਹੈ। ਪੰਜਾਬ 'ਚ ਹੁਣ ਰੈਲੀਆਂ ਦਾ ਦੌਰ ਸ਼ੁਰੂ ਅਸੀਂ ਕਰਾਂਗੇ। ਇੱਕ ਫਰਵਰੀ ਨੂੰ ਸ਼ੁਰੂ ਕੀਤੀ ਗਈ ਸੀਗੀ ਪੰਜਾਬ ਬਚਾਓ ਯਾਤਰਾ ਤੇ ਕੱਲ੍ਹ ਉਸ ਦੀ ਸੰਪੰਨਤਾ ਕਰ ਦਿੱਤੀ ਗਈ ਹੈ। ਦਸ ਅਟਾਰੀ ਬਾਰਡਰ ਤੋਂ ਆ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਸੀ।
ਇੱਕ ਫਸਟ ਫੈਬਰੂਅਰੀ ਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਪਰਮਾਤਮਾ ਦਾ ਓਟ ਆਸਰਾ ਲੈ ਕੇ ਅਟਾਰੀ ਬਾਰਡਰ ਤੋਂ ਯਾਤਰਾ ਸ਼ੁਰੂ ਕੀਤੀ ਤੇ ਤਕਰੀਬਨ ਬੱਤੀ ਸੌ ਕਿਲੋਮੀਟਰ ਪੂਰੇ ਪੰਜਾਬ ਵਿੱਚ ਹਰ ਹਲਕੇ ਵਿੱਚ ਜਾ ਕੇ ਅੱਜ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਥੇ ਪਹੁੰਚੇ, ਜਿੱਥੇ ਸਾਰੇ ਤਕਰੀਬਨ ਅੱਸੀ ਹਲਕੇ ਕਵਰ ਕਰਕੇ ਅਸੀਂ ਯਾਤਰਾ ਕੰਪਲੀਟ ਕਰ ਲਈ ਹੈ। ਇਹਦੇ ਬਾਅਦ ਸਾਰੀਆਂ ਹੁਣ ਰੈਲੀਜ਼ ਹੋਣਗੀਆਂ ਇਲੈਕਸ਼ਨ ਤੱਕ। ਤੁਹਾਡੀ ਮਾਂ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਹਾਂ। ਅੱਜ ਅਕਾਲੀ ਦਲ ਨੂੰ ਦਸ ਸਾਲ ਤੁਸੀਂ ਕਮਜ਼ੋਰ ਰੱਖਿਆ ਤੇ ਨੁਕਸਾਨ ਵੀ ਆਪਣਾ ਹੀ ਹੋਇਆ। ਅਕਾਲੀ ਦਲ ਹੈ ਜਿਹਨੇ ਸਾਰਾ ਪੰਜਾਬ ਨੂੰ ਡਿਵੈਲਪ ਕੀਤਾ ਹੈ।
ਲੋਕ ਸਭਾ ਚੋਣਾਂ ਦੇ ਵਿਚਾਲੇ ਇਲਜ਼ਾਮਬਾਜ਼ੀ ਤੇ ਬਿਆਨਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਲੁਧਿਆਣਾ 'ਚੋਂ ਕਾਂਗਰਸ ਤੇ ਬੀਜੇਪੀ ਉਮੀਦਵਾਰਾਂ ਦਰਮਿਆਨ ਸ਼ਬਦੀ ਜੰਗ ਵੀ ਰੁਕਣ ਦਾ ਨਾਂ ਨਹੀਂ ਲੈ ਰਹੀ।
ਇਹ ਜਿਹੜੇ ਰੇਪਿਸਟ ਨੇ, ਇਹਨਾਂ ਨੂੰ ਤੁਸੀਂ ਜੁਆਇਨ ਕਰਾ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜ ਸੱਤ ਰਿਕਾਰਡਿੰਗਾਂ ਹੋਣਗੀਆਂ ਵੀ ਤੂੰ ਕਿਰਪਾ ਕਰ, ਮੇਰਾ ਬੇੜਾ ਤਾਂ ਬੰਨੇ ਲੱਗਦਾ, ਤੂੰ ਬੀਜੇਪੀ ਦੇ ਵਿੱਚ ਆ।
ਪਿੱਛੋਂ ਜਿਹੜਾ ਸੀਐਮ ਭਗਵੰਤ ਮਾਨ, ਉਹਨੇ ਟਾਈਟ ਕੀਤੀ ਹੋਈ ਚੂੜੀ।
ਤੂੰ ਇਹ ਦੱਸ ਵੀ ਇੱਕ ਕਰੋੜ ਤਿਰਾਸੀ ਲੱਖ ਕਿੱਥੋਂ ਲੈ ਕੇ ਆਏ?
ਪੰਜਾਬ ਦੇ ਵਿੱਚ ਚੌਵੀ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਅਤੇ ਇਸ ਵਿਚਾਲੇ ਉਮੀਦਵਾਰਾਂ ਦੇ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ। ਬੈਂਸ ਭਰਾਵਾਂ ਦਾ ਸਾਥ ਮਿਲਣ ਤੇ ਜਿੱਥੇ ਕਾਂਗਰਸ ਸਿਆਸੀ ਪਿੜ ਦੇ ਵਿੱਚ ਖੁਦ ਨੂੰ ਪਹਿਲਾਂ ਨਾਲੋਂ ਮਜ਼ਬੂਤ ਸਮਝ ਰਹੀ ਹੈ, ਤਾਂ ਉੱਥੇ ਹੀ ਰਵਨੀਤ ਬਿੱਟੂ ਨੇ ਕਾਂਗਰਸ ਨੂੰ ਸਵਾਲ ਕੀਤੇ ਨੇ। ਉਹਨਾਂ ਪੁੱਛਿਆ ਕਿ ਇੱਕ ਰੇਪ ਕੇਸ ਦਾ ਮੁਲਜ਼ਮ ਕਿਸ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਵੋਟ ਮੰਗਣ ਜਾਵੇਗਾ, ਜਿਸ ਦਾ ਜਵਾਬ ਖੁਦ ਸਿਮਰਜੀਤ ਬੈਂਸ ਨੇ ਦਿੱਤਾ ਅਤੇ ਦਾਅਵਾ ਕੀਤਾ ਕਿ ਬੀਜੇਪੀ ਦੇ ਵਿੱਚ ਸ਼ਾਮਲ ਕਰਨ ਦੇ ਲਈ ਬਿੱਟੂ ਉਹਨਾਂ ਅੱਗੇ ਗਿੜਗੜਾਏ ਸਨ।
ਇੱਕ ਰੇਪ ਵਿਕਟਮ ਨੂੰ ਉਰੇ ਮੈਸੇਜ ਕੀ ਦੇਣਾ ਚਾਹੁੰਦੇ ਆ ਵੀ ਰਾਹੁਲ ਗਾਂਧੀ ਜਿਨ੍ਹਾਂ ਨੇ ਇਹੋ ਜਿਹੇ ਕੰਮ ਕੀਤੇ ਉਹਨਾਂ ਨੂੰ ਜੁਆਇਨ ਕਰਾਉਂਦਾ, ਤੇ ਕਿਹੜੇ ਮੂੰਹ ਨਾਲ ਉਹ ਸਾਡੀ ਉਰੇ ਧੀ ਭੈਣ ਨੂੰ ਇਹ ਕਹਿਣਗੇ ਵੀ ਸਾਨੂੰ ਵੋਟ ਪਾਓ ਤੇ ਇੱਕ ਅਸੀਂ ਬਲਾਤਕਾਰੀ ਨੂੰ ਤੁਹਾਡਾ ਇਹ ਜਿਹੜਾ ਲੀਡਰ ਲਿਆਂਦਾ ਇਹ ਬਣਾ ਕੇ।
ਕਿਸੇ ਦੇ ਉੱਤੇ ਮੁਕੱਦਮਾ ਕਰ ਦੇਣਾ, ਐਫ ਆਈ ਆਰ ਦਰਜ ਕਰ ਦੇਣੀ, ਉਹ ਦੋਸ਼ੀ ਨਹੀਂ ਹੋ ਜਾਂਦਾ। ਅਦਾਲਤ ਨੇ ਉਹ ਕਸੂਰਵਾਰ ਆ ਬੇਕਸੂਰ ਆ, ਅਦਾਲਤ ਨੇ ਤੈਅ ਕਰਨਾ। ਮੈਂ ਤੁਹਾਨੂੰ ਬਿੱਟੂ ਜੀ ਦੀ ਇੱਕ ਆਡੀਓ ਰਿਕਾਰਡਿੰਗ ਸੁਣਾਉਂਗਾ ਜਿਹਦੇ ਵਿੱਚ ਉਹ ਗਿੜਗੜਾ ਰਹੇ ਆ ਮੇਰੇ ਅੱਗੇ ਵੀ ਤੂੰ ਕਿਰਪਾ ਕਰ, ਮੇਰਾ ਬੇੜਾ ਤਾਂ ਬੰਨੇ ਲੱਗਦਾ, ਤੂੰ ਬੀਜੇਪੀ ਦੇ ਵਿੱਚ ਆ।
ਲੁਧਿਆਣਾ ਤੋਂ ਆਪਣੇ ਵਿਰੋਧੀ ਉਮੀਦਵਾਰ ਰਾਜਾ ਵੜਿੰਗ ਤੇ ਵੀ ਬਿੱਟੂ ਨੇ ਗੰਭੀਰ ਇਲਜ਼ਾਮ ਲਾਏ ਨੇ। ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਮੁੱਖ ਮੰਤਰੀ ਮਾਨ ਦੇ ਦਬਾਅ ਥੱਲੇ ਹੈ, ਕਿਉਂਕਿ ਬੱਸਾਂ ਦੀਆਂ ਬਾਡੀਆਂ ਦੇ ਘਪਲੇ ਦੇ ਵਿੱਚ ਵੜਿੰਗ ਦਾ ਨਾਮ ਬੋਲਦਾ ਹੈ। ਜਿਸ ਤੇ ਵੜਿੰਗ ਨੇ ਵੀ ਬਿੱਟੂ ਨੂੰ ਸਵਾਲ ਕੀਤਾ ਕਿ ਉਹ ਦੱਸਣ ਕਿ ਕਿਹੜੀ ਜ਼ਮੀਨ ਗਹਿਣੇ ਰੱਖ ਕੇ ਉਹਨਾਂ ਨੇ ਇੱਕ ਕਰੋੜ ਤਿਰਾਸੀ ਲੱਖ ਰੁਪਏ ਦੇ ਬਕਾਏ ਦਾ ਭੁਗਤਾਨ ਕੀਤਾ ਹੈ।
ਵੀ ਪਿੱਛੋਂ ਜਿਹੜਾ ਸੀਐਮ ਭਗਵੰਤ ਮਾਨ, ਉਹਨੇ ਟਾਈਟ ਕੀਤੀ ਹੋਈ ਚੂੜੀ ਵੀ ਭਾਈ ਤੇਰੇ ਕੱਲੇ ਕੱਲੇ ਦੇ ਮੈਂ ਕੇਸ ਜਿਹੜੇ ਆ ਤੇਰੇ ਬਾਡੀ ਵਾਲੇ, ਕਿਉਂਕਿ ਬਾਡੀ ਆਪਦੀ ਤੇ ਬੱਸਾਂ ਦੀ ਬਾਡੀ ਹਰ ਤਿੰਨ ਲੱਖ ਰੁਪਏ ਇੱਕ, ਦੋ ਕਰੋੜ ਸਿੱਧਾ ਤੇਲ 'ਚ, ਤੇ ਉਹ ਬਹੁਤ ਵੱਡਾ ਘਪਲਾ ਹੈ। ਉਹ ਸੱਤ ਸੌ ਬੱਸ ਆ, ਸੱਤ ਸੌ ਬੱਸ ਤਿੰਨ ਲੱਖ ਲਾ ਲਓ ਰੁਪਈਆ ਕਿੰਨਾ, ਉਹ 'ਚ ਦੋਨੋਂ ਹੀ ਜਿਹੜਾ ਜਨਰਲ ਸੈਕਟਰੀ ਇੰਚਾਰਜ ਸੀ ਉਸ ਵੇਲੇ ਦੇ rajasthan ਤੋਂ ਉਹ ਤੇ ਇਹ ਸਾਰੇ ਉਹਦੇ ਵਿੱਚ ਫਸੇ ਆ। ਤੇ ਇਸ ਕਰਕੇ ਉਹ ਪਿੱਛੋਂ ਇਹ ਹੁਕਮ ਆ ਤੇ ਉਹਨਾਂ ਨੇ ਆਪਣੇ ਧਰਮ ਪਤਨੀ ਜਿਹੜੇ ਅੰਮ੍ਰਿਤਾ ਵੜਿੰਗ ਨੇ ਸਾਡੀ ਭੈਣ, ਉਹਨਾਂ ਨੂੰ ਕੰਪੇਨ ਲਈ ਕੀਤਾ ਹੋਇਆ ਮੂਹਰੇ।
ਮੇਰੇ ਕੋਲੇ ਜੇ ਪੈਸਾ ਹੈ, ਤੇਰਾ ਕੀ ਢਿੱਡ ਦੁਖਦਾ? ਤੂੰ ਇਹ ਦੱਸ, ਤੂੰ ਇਹ ਦੱਸ ਵੀ ਇੱਕ ਕਰੋੜ ਤਿਰਾਸੀ ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ? ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ, ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਖੈਰ, ਇਹਨਾਂ ਇਲਜ਼ਾਮਬਾਜ਼ੀਆਂ ਤੇ ਵੋਟਰ ਕਿੰਨਾ ਯਕੀਨ ਕਰਦੇ ਨੇ, ਇਸ ਦਾ ਫੈਸਲਾ ਚਾਰ ਜੂਨ ਨੂੰ ਹੋਵੇਗਾ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਮਾਮਲੇ 'ਚ ਹੁਣ ਕਾਂਗਰਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਦੱਸਦੇ ਕਿ ਜਲੰਧਰ ਪੁਲਿਸ ਕਮਿਸ਼ਨਰ ਕੋਲ ਆ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਦੇ ਵਿਚਾਲੇ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲਿਆਂ ਤੇ ਐਕਸ਼ਨ ਦੀ ਮੰਗ ਕਾਂਗਰਸ ਪਾਰਟੀ ਦੇ ਵੱਲੋਂ ਕੀਤੀ ਗਈ ਹੈ। ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ। ਡਾਕਟਰ ਦਹੀਆ ਦਾ ਸਟੇਟਮੈਂਟ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਵੀ ਚਰਨਜੀਤ ਸਿੰਘ ਚੰਨੀ ਦਾ ਬਚਾਅ ਕੀਤਾ ਹੈ। ਵੜਿੰਗ ਨੇ ਕਿਹਾ ਕਿ ਮਾਵਾਂ ਭੈਣਾਂ ਨੂੰ ਵੀ ਅਸੀਂ ਗਲ ਲਾਉਂਦੇ।
ਬਹੁਤ ਹੀ ਇੱਕ ਮੰਦਭਾਗੀ ਘਟਨਾ ਜੋ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ ਬਹੁਤ ਵਾਇਰਲ ਕੀਤੀ ਹੋਈ ਹੈ, ਉਹਦੇ ਬਾਰੇ ਅੱਜ ਕੰਪਲੇਂਟ ਕਮਿਸ਼ਨਰ ਜਲੰਧਰ ਪੁਲਿਸ ਦੇ ਦੇਣ ਲਈ ਗਏ ਸੀ। ਉਹ ਉਸ ਦਿਨ ਜਿੱਦਣ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਾਗਜ਼ ਭਰਨ ਲਈ ਗਏ, ਅਸੀਂ ਸਾਰੇ ਜਣੇ ਇਕੱਠੇ ਮੌਜੂਦ ਸਨ ਔਰ ਬਹੁਤ ਸਾਰੇ ਸੀਨੀਅਰ ਲੀਡਰ ਵੀ ਸਾਡੇ ਨਾਲ ਸੀ। ਸੋ ਉਹਨਾਂ ਨੇ ਉੱਥੇ ਬਹੁਤ ਅਦਬ ਔਰ ਸਤਿਕਾਰ ਦੇ ਨਾਲ ਦੋਨੋਂ ਲੀਡਰਾਂ ਦੇ ਵਿੱਚ ਆਪਸੀ ਆਦਾਨ ਪ੍ਰਦਾਨ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੀਡੀਓ ਨੂੰ ਤੋੜ ਮਰੋੜ ਕੇ ਸੋਸ਼ਲ ਮੀਡੀਆ ਤੇ ਪਾਇਆ। ਜਿਹੜੇ ਵੀ ਅਨਸਰਾਂ ਨੇ ਇਹ ਕੰਮ ਕੀਤਾ, ਉਹਨਾਂ ਦੇ ਖਿਲਾਫ ਅੱਜ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਲੌਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ, ਕਿਸ ਤਰੀਕੇ ਨਾਲ ਦੇਖ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਉਹਦੇ ਚ ਮਹਿਲਾ
ਕਾਹਦੀ ਚੰਨੀ ਜੀ ਤੇ ਕਾਰਵਾਈ?
ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ, ਕਹਿੰਦੇ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਮੈਨੂੰ ਭੈਣ ਕਹਿ ਕੇ ਬੁਲਾਇਆ ਵਾ।
ਵੀਡੀਓ ਵਾਇਰਲ ਹੋ ਰਹੀ ਹੈ।
ਕਿਹੜੀ ਵਾਇਰਲ ਹੋ ਰਹੀ ਹੈ?
ਫੇਸ ਤੇ ਹੱਥ ਲਗਾਇਆ ਸੀ।
ਕਿਹਨੇ?
ਚੰਨੀ ਜੀ ਨੇ।
ਕਿਹਨੇ?
ਬੀਬੀ ਜਗੀਰ ਕੌਰ ਦੇ।
ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾਂ ਭੈਣਾਂ ਦੇ, ਹੁਣ ਅਸੀਂ ਮਾਵਾਂ ਭੈਣਾਂ ਨੂੰ ਜੱਫੀ ਵੀ ਪਾਉਣੇ ਹੈ, ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਹੈ, ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਹੈ। ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਐਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਹੈ, ਮੈਨੂੰ ਲੱਗਦਾ ਉਲਟਾ ਉਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ। ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ।
News eighteen ਤੇ ਅਕਾਲੀ ਲੀਡਰ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਸਮਝੌਤਾ ਹੋਣਾ ਚਾਹੀਦਾ ਸੀ। ਮਲੂਕਾ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਜੀ ਕਿਸਾਨੀ ਮਸਲੇ ਕਰਕੇ ਸਮਝੌਤਾ ਨਹੀਂ ਕਰ ਸਕੇ। ਬੀਜੇਪੀ ਅਖੀਰ ਤੇ ਚਾਰ ਸੀਟਾਂ ਤੇ ਵੀ ਲੜਨ ਨੂੰ ਤਿਆਰ ਸੀ। ਗੱਠਜੋੜ ਹੁੰਦਾ ਤਾਂ ਦਸ ਸੀਟਾਂ ਅਸੀਂ ਜਿੱਤ ਸਕਦੇ ਸੀ। ਮੈਨੂੰ ਲੱਗਦਾ ਹੈ ਕਿ ਬੀਜੇਪੀ ਚੰਗਾ ਪ੍ਰਦਰਸ਼ਨ ਕਰੇ।
ਅਸੀਂ ਦਿਲੋਂ ਚਾਹੁੰਦੇ ਸੀ ਸਮਝੌਤਾ ਹੋ ਜੇ ਬੀਜੇਪੀ ਨਾਲ, ਚੰਗੀ ਗੱਲ ਹੈ, ਪਰ ਮੈਨੂੰ ਲੱਗਦਾ ਪ੍ਰਧਾਨ ਜੀ ਕੁਝ ਕਿਸਾਨੀ ਮਸਲੇ ਕਰਕੇ ਡਰ ਗਏ ਨੇ ਵੀ ਕਿਸਾਨ ਵਿਰੋਧ ਕਰਨਗੇ, ਸਾਨੂੰ ਤੰਗ ਹੋਊਗਾ, ਉੱਥੇ ਪਿੰਡਾਂ 'ਚ ਕਲੇਸ਼ ਪੈਣਗੇ, ਹੋਰ ਹੋਊਗੀ, ਸ਼ਾਇਦ ਮਨ 'ਚ ਇਹੀ ਗੱਲ ਸੋਚੀ ਹੋਵੇ। ਤੇ ਪਾਰਟੀ ਦੇ ਵਿੱਚ ਵੱਡੀ ਗਿਣਤੀ 'ਚ ਵਰਕਰ ਜਿਹੜੇ, ਸੀਟਾਂ ਦਾ ਗੱਲ ਤਾਂ ਤਕਰੀਬਨ ਮੁੱਕ ਗਈ ਸੀ।
ਕਿ ਸੀਟਾਂ ਤੇ ਗੱਲਬਾਤ ਚੱਲ ਰਹੀ ਸੀ, ਕਿੰਨੀਆਂ ਨੰਬਰ ਤੇ ਉੱਪਰ?
ਸੀਟਾਂ ਤਾਂ ਵੇਖੋ, ਪਹਿਲਾਂ ਤਾਂ ਉਹ ਮੰਗਦੇ ਸੀਗੇ ਅੱਧੋ ਅੱਧੀ, ਫਿਰ ਉਹ ਆ ਗਏ ਸੀ ਪੰਜ ਤੇ, ਪੰਜ ਦੇ ਅੱਠ ਅਕਾਲੀ ਦਾ, ਅੱਠ ਲੱਭਦੇ ਅਕਾਲੀ ਦਾ।
ਕਿ ਬੀਜੇਪੀ ਨੂੰ ਪੰਜ ਦੇ ਦਿਓ, ਅਕਾਲੀ ਦਲ ਨੂੰ ਪੰਜ। ਠੀਕ ਹੈ।
ਅਖੀਰ ਲਾਸਟ ਮੂਮੈਂਟ ਤੇ ਉਹ ਚਾਰ ਤੇ ਵੀ ਆ ਗਏ ਸੀ।
ਬੀਜੇਪੀ ਵਾਲੇ ਵੀ ਚਾਰ ਸਾਨੂੰ ਦੇ ਦਿਓ।
ਹਾਂ, ਵੀ ਚਲੋ ਮੁਕਾਓ ਯਾਰ, ਚਾਰ ਦੇ ਦਿਓ ਜੇ ਮੁੱਕਦੀ ਆ, ਲਾਸਟ ਮੂਮੈਂਟ ਦੀ ਗੱਲ ਆ ਇਹ।
ਹੂੰ
ਤੇ ਪਰ ਉਹ ਫਿਰ ਪ੍ਰਧਾਨ ਜੀ ਨੇ ਕਹਿੰਦੇ ਸੀ ਬੀਜੇਪੀ ਨੇ ਕਰਨਾ ਹੀ ਨਹੀਂ ਹੈਗਾ।
ਉੱਥੇ ਵੀ ਨਹੀਂ ਗੱਲ ਬਣੀ। ਹੂੰ ਤੁਹਾਨੂੰ ਲੱਗਦਾ ਕਿ ਜੇ ਗੱਠਜੋੜ ਹੋ ਜਾਂਦਾ ਤਾਂ ਫਿਰ ਸਥਿਤੀ ਵੱਖਰੀ ਹੁੰਦੀ?
ਹਾਂ, ਬਹੁਤ ਵੱਖਰੀ ਹੁੰਦੀ, ਬੜੀ ਚੜ੍ਹਾਈ ਹੁੰਦੀ। ਲੋਕਾਂ ਦੀ ਮੰਗ ਸੀ, ਸਾਰੇ ਪੰਜਾਬ ਦੇ ਬੱਚੇ ਬੱਚੇ ਦੀ ਮੰਗ ਸੀ ਕਿ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ। ਉਸ